ਸਮੂਹ ਸੰਗਤ ਜਿਹੜੀ ਇੱਥੇ ਪਹੁੰਚੀ ਹੈ ਬੜੇ ਉਤਸ਼ਾਹ ਦੇ ਨਾਲ, ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਦੌਰ ਫਿਰ ਇੱਕ ਵਾਰ ਆਪਣੇ ਵਿਹੜੇ ਆਇਆ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਆਪਾਂ ਵੋਟਾਂ ਦੇ ਵਿੱਚ ਜਾ ਰਹੇ ਹਾਂ ਤੇ ਨਾ ਹੀ ਇਹ ਅਖੀਰਲੀ ਵਾਰ ਹੋਏਗਾ। ਪਰ ਗੱਲ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਵੀ ਵਾਪਰਿਆ, ਵੋਟਾਂ ਦੇ ਨਾਲ ਸਰਕਾਰਾਂ ਬਣਦੀਆਂ ਨੇ, ਮੈਂਬਰ ਪਾਰਲੀਮੈਂਟ ਬਣਦੇ ਨੇ, ਉਹਨਾਂ ਦੀਆਂ ਕਾਰਗੁਜ਼ਾਰੀਆਂ ਤੇ ਝਾਤ ਮਾਰਨਾ ਇਹ ਵੋਟਰ ਦਾ ਸਭ ਤੋਂ ਪਹਿਲਾ ਅਧਿਕਾਰ ਹੈ। ਪਰ ਹੋਇਆ ਇਹਦੇ ਉਲਟ ਹੈ। ਜਿਵੇਂ ਹੁਣ ਗਾਜ਼ੀਪੁਰ ਸਾਹਿਬ ਦੱਸ ਕੇ ਗਏ ਸੀ ਕਿ ਜੇ ਚਾਰ ਵਾਰ ਬੀਬੀ ਪਰਨੀਤ ਕੌਰ ਜੀ ਨੂੰ ਆਪਾਂ ਨੇ, ਪਟਿਆਲੇ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਤਾਂ ਉਹ ਠੀਕ ਹੈ ਜੀ, ਪਾਰਲੀਮੈਂਟ ਮੈਂਬਰ ਬਣਾਇਆ, ਪਰ ਇਹਦੇ ਵਿੱਚ ਸਾਡੀ ਵੀ ਤਾਂ ਬਹੁਤ ਵੱਡੀ ਅਣਗਹਿਲੀ ਰਹੀ ਕਿ ਕੀ ਪਹਿਲੀ ਵਾਰ MP ਬਣ ਕੇ ਉਹਨਾਂ ਨੇ ਪਟਿਆਲੇ ਦੇ ਲੋਕਾਂ ਦਾ ਬਹੁਤ ਕੰਮ ਕੀਤਾ ਜੋ ਤੁਸੀਂ ਦੂਜੀ ਵਾਰ ਬਣਾਤਾ। ਮੈਂ ਪਟਿਆਲੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਦੂਜੀ ਵਾਰ ਕੰਮ ਕਰਕੇ ਉਹਨਾਂ ਨੇ ਕਿੰਨਾ ਕੁ ਕੰਮ ਕੀਤਾ ਹੈ, ਪਟਿਆਲੇ ਦੇ ਲੋਕਾਂ ਨੇ ਤੀਜੀ ਵਾਰ ਵੀ ਬਣਾਤਾ ਤੇ ਇੱਦਾਂ ਹੀ ਚੌਥੀ ਵਾਰ ਵੀ ਬਣਾਤਾ। ਇਹ ਅਸੀਂ ਜਿਹੜਾ ਸੋਚਦੇ ਨਹੀਂ ਕਿ ਕਿਉਂ ਕਿਸੇ ਨੂੰ MP ਜਾਂ MLA ਬਣਾਉਣਾ ਹੈ ਤੇ ਕਿਉਂ ਕਿਸੇ ਨੂੰ MP ਜਾਂ MLA ਨਹੀਂ ਬਣਾਉਣਾ, ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਮੈਨੂੰ ਬਹੁਤ ਥਾਂ ਤੇ ਸੁਣਨ ਨੂੰ ਮਿਲਦਾ ਇਲੈਕਸ਼ਨਾਂ ਤੋਂ ਬਿਨਾਂ ਵੀ ਕਿ ਤੁਸੀਂ ਤਾਂ ਦਿਸਦੇ ਹੀ ਨਹੀਂ ਜੀ। ਇਹਦਾ ਇੱਕ ਪੱਖ ਤਾਂ ਠੀਕ ਹੈ ਕਿ ਸਾਡੀ ਸ਼ਮੂਲੀਅਤ ਆਮ ਲੋਕਾਂ 'ਚ ਘੱਟ ਦੇਖੀ ਜਾਂਦੀ ਹੈ, ਪਰ ਕਦੇ ਕਿਸੇ ਨੇ ਇਹ ਸੋਚਿਆ? ਕਿਉਂਕਿ ਜਿਹੜੀ ਮੇਰੇ ਸਾਹਮਣੇ ਪੀੜ੍ਹੀ ਬੈਠੀ ਹੈ, ਉਹਦੇ 'ਚ ਵੱਡੀ ਗਿਣਤੀ ਜਿਹੜੀ ਹੈ ਉਹ ਮੇਰੇ ਤੋਂ ਅਗਲੀ ਪੀੜ੍ਹੀ ਹੈ। ਕਿਸੇ ਨੇ ਕਦੇ ਇਹ ਸੋਚਿਆ, ਆਪਣੇ ਘਰੇ ਬੈਠ ਕੇ ਕਦੇ ਵਿਚਾਰ ਹੋਈ ਆ ਜਾਂ ਸੱਥ 'ਚ ਤੁਸੀਂ ਦੋਸਤਾਂ ਯਾਰਾਂ 'ਚ, ਬਈ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਉੱਠਿਆ ਸੀ, ਇੰਡੀਆ ਦੇ ਸਾਰੇ ਨੈਰੇਟਿਵ ਉਹਦੇ ਅਗੇਂਸਟ ਜਾ ਰਹੇ ਸੀ।
ਇੰਡੀਆ ਨੇ ਇੱਕ ਲਹਿਰ ਚਲਾਈ, ਜਿਵੇਂ ਦੁਨੀਆ ਦਾ ਸਭ ਤੋਂ ਮਾੜਾ ਬੰਦਾ ਸੰਤ ਜਰਨੈਲ ਸਿੰਘ ਹੁੰਦਾ ਹੈ, ਉਹ ਸੋਚ ਸਾਡੇ ਸੁੱਟੀ ਗਈ ਤੇ ਮਾਫ ਕਰਿਓ, ਪੰਜਾਬ ਦੀ ਵੱਡੀ ਗਿਣਤੀ ਨੇ ਉਹ ਸੋਚ ਸਵੀਕਾਰ ਕਰ ਲਈ। ਉਹ ਤੋਂ ਬਾਅਦ ਦਰਬਾਰ ਸਾਹਿਬ ਤੇ ਹਮਲਾ ਹੋਇਆ। ਦਰਬਾਰ ਸਾਹਿਬ ਤੇ ਹਮਲੇ ਤੋਂ ਤੁਰੰਤ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਡੀਆਈਜੀ ਦੇ ਅਹੁਦੇ ਨੂੰ ਛੱਡ ਕੇ ਤੁਹਾਡੇ ਵਿੱਚ ਆਏ, ਤਾਂ ਅੱਜ ਤੱਕ ਉੱਥੇ ਹੀ ਖੜੇ ਨੇ ਜਿੱਥੇ ਉਹ ਅਸਤੀਫਾ ਦੇਣ ਵਾਲੇ ਦਿਨ ਖੜੇ ਸੀ। 40 ਸਾਲ ਦਾ ਇਹ ਸੰਘਰਸ਼ ਹੈ ਜਿਹੜਾ ਸੜਕਾਂ ਤੇ ਬੀਤਿਆ ਹੈ, ਜੇਲ੍ਹਾਂ 'ਚ ਬੀਤਿਆ ਹੈ। 75 ਨਜਾਇਜ਼ ਕੇਸ ਪਾਏ ਗਏ ਨੇ, ਪਰ ਕਿਸੇ ਇੱਕ ਵੀ ਕੇਸ ਦੇ ਵਿੱਚ ਸਾਬਤ ਨਹੀਂ ਕੀਤਾ ਜਾ ਸਕਿਆ ਕਿ ਸਿਮਰਨਜੀਤ ਸਿੰਘ ਮਾਨ ਦੋਸ਼ੀ ਹੈ। ਇਹਨਾਂ 40 ਸਾਲਾਂ 'ਚ ਨਾ ਤੁਸੀਂ ਸਾਨੂੰ ਐਮਐਲਏ ਬਣਾਇਆ, ਨਾ MP ਬਣਾਇਆ, ਸਵਾਏ ਮਾਨ ਸਾਹਿਬ ਤੋਂ, ਤੇ ਨਸ਼ਾ ਅਸੀਂ ਵੇਚਿਆ ਨਹੀਂ, ਰੇਤਾ ਬਜਰੀ ਅਸੀਂ ਵੇਚਿਆ ਨਹੀਂ, ਨਜਾਇਜ਼ ਕੰਮ ਅਸੀਂ ਕੀਤਾ ਨਹੀਂ, ਫਿਰ ਪੈਸਾ ਕਿੱਥੋਂ ਆਉਂਦਾ ਸਾਡੇ ਕੋਲ? ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਡੇ ਚੋਂ ਕਿਸੇ ਨੇ ਕਦੇ 50 ਰੁਪਏ ਦੀ, 2 ਰੁਪਏ ਦੀ ਪਰਚੀ ਕਟਾਈ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ? ਨਹੀਂ ਕਟਾਈ। ਇਹ ਜਿਹੜੇ ਸੱਚ ਨੇ, ਇਹ ਆਪਾਂ ਨੂੰ ਕਬੂਲਣੇ ਪੈਣੇ ਨੇ। ਆਪਾਂ ਪੰਜਾਬ ਦਾ ਭਵਿੱਖ ਦੇਖ ਰਹੇ ਹਾਂ, ਅਸੀਂ ਕੌਮ ਦਾ ਭਵਿੱਖ ਦੇਖ ਰਹੇ ਹਾਂ। ਅੱਜ ਤੁਸੀਂ ਇੰਡੀਆ ਦੇ ਸਭ ਤੋਂ ਹੇਠਲੇ ਧਰਾਤਲ ਚੋਂ ਇੱਕ ਪੱਧਰ ਤੇ ਖੜੇ ਹੋ। ਬਹੁਤ ਥੋੜੇ ਹੋਣਗੇ ਸਟੇਟਾਂ ਜਿਨ੍ਹਾਂ ਦੇ ਕੁਦਰਤੀ ਸੋਰਸ ਹੀ ਬੜੇ ਘੱਟ ਨੇ, ਉਹ ਹੋ ਸਕਦਾ ਆਰਥਿਕ ਤੌਰ ਤੇ ਤੁਹਾਡੇ ਤੋਂ ਥੱਲੇ ਹੋਣ, ਬਾਕੀ ਜਿਹੜੀਆਂ ਸਟੇਟਾਂ ਨੇ ਉਹ ਤੁਹਾਡੇ ਤੋਂ ਉੱਪਰ ਹੋ ਗਈਆਂ। ਤੁਸੀਂ ਸਭ ਤੋਂ ਉੱਪਰ ਸੀ, ਤੁਸੀਂ ਅੱਜ 17ਵੇਂ ਜਾਂ 20ਵੇਂ ਸਥਾਨ ਤੇ ਆ ਗਏ। ਇਹਦੇ ਜ਼ਿੰਮੇਵਾਰ ਕੌਣ ਨੇ? ਉਹੀ ਜਿਨ੍ਹਾਂ ਨੂੰ 20 ਸਾਲ ਤੁਸੀਂ MP ਬਣਾ ਕੇ ਰੱਖਿਆ, ਉਹੀ ਜਿਹੜੇ 5 ਵਾਰ ਚੀਫ ਮਿਨਿਸਟਰ ਬਣ ਗਏ, ਉਹੀ ਜਿਹੜੀ ਭਾਜਪਾ ਇਹਨਾਂ ਦੇ ਪਿੱਛੇ ਖੜ ਕੇ ਇਹਨਾਂ ਤੋਂ ਗਲਤ ਕੰਮ ਕਰਵਾਉਂਦੀ ਸੀ ਤੇ ਆਰਐਸਐਸ ਜਿਹੜੀ ਨੈਰੇਟਿਵ ਘੜਦੀ ਸੀ, ਉਹੀ ਦੇਸ਼ 'ਚ ਚੱਲਦਾ ਸੀ। ਪੰਜਾਬ ਦੇ ਲੋਕ ਆਪਣੇ ਆਪ ਨੂੰ ਬੜੇ ਇਨਕਲਾਬੀ ਕਹਿੰਦੇ ਨੇ, ਪਰ ਉਸ ਇਨਕਲਾਬ ਦੀ ਸੋਚ ਦੇ ਪਿੱਛੇ ਦੂਰ ਅੰਦੇਸ਼ੀ ਦੀ ਘਾਟ ਪਾਈ ਜਾਂਦੀ ਹੈ। ਤੁਸੀਂ ਇਹ ਕਹੋਗੇ ਕਿ ਮੰਗਣ ਤਾਂ ਵੋਟਾਂ ਆਇਆ ਸੀ ਤੇ ਸਾਡੀਆਂ ਹੀ ਉਣਤਾਈਆਂ ਦੱਸਣ ਲੱਗ ਗਿਆ। ਮੈਂ ਵੀ ਤਾਂ ਤੁਹਾਡੇ ਚੋਂ ਇੱਕ ਹਾਂ। ਮੈਂ ਹਰ ਵਾਰ ਇਲੈਕਸ਼ਨ 'ਚ ਖੜਿਆ। ਕਿਹੜਾ ਗੁਨਾਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ, ਜਿਹਦੇ ਕਰਕੇ ਉਹਨਾਂ ਨੂੰ ਕਦੇ ਬਣਾਇਆ ਨਹੀਂ ਗਿਆ? ਜੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੋਗੇ, ਉਹ ਇਨਸਾਨ ਹੈ ਜਿਹੜਾ ਦੇਖਣ ਨੂੰ ਸਿੱਖ ਲੱਗਦਾ ਹੈ। ਹੁਣ ਤਾਂ ਮਰ ਗਿਆ, ਪਰ ਉਹਦਾ ਮੁੰਡਾ ਹੈਗਾ। ਮੁੰਡਾ ਕਿਉਂ ਕਹਾਂ, ਉਹ ਜੁੰਡਲੀ ਹੈਗੀ ਹੈ। ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਇਹ ਪ੍ਰਕਾਸ਼ ਸਿੰਘ ਦੇ ਨਾਲ ਜਾਂ ਸੁਖਬੀਰ ਸਿੰਘ ਦੇ ਨਾਲ ਇਹ ਗੱਲ ਖਤਮ ਹੋ ਜੂਗੀ। ਨਹੀਂ, ਇਹ ਜੁੰਡਲੀ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਨੇ ਉਹਨਾਂ ਦੇ ਗਲਤ ਕੰਮਾਂ ਨੂੰ ਜਾਇਜ਼ ਠਹਿਰਾਉਣ ਵਿੱਚ ਉਹਨਾਂ ਦੀ ਹਾਂ 'ਚ ਹਾਂ ਮਿਲਾਈ ਹੈ। ਪ੍ਰਕਾਸ਼ ਸਿੰਘ ਬਾਦਲ ਨੇ 1978 ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਵਾਇਆ ਹੈ। ਅੰਮ੍ਰਿਤਸਰ ਸ਼ਹਿਰ ਵਿਸਾਖੀ ਵਾਲਾ ਦਿਨ, ਚਿੱਟਾ ਦਿਨ ਹੋਵੇ, 12 ਵਜੇ ਦਾ ਟਾਈਮ ਹੋਵੇ, ਤੁਹਾਡੇ 13 ਸਿੱਖ ਸੜਕ ਤੇ ਲਾਸ਼ਾਂ ਪਈਆਂ ਹੋਣ ਤੇ ਅੱਜ 47ਵਾਂ ਸਾਲ ਚੱਲਦਾ ਹੈ, ਕਿਸੇ ਇੱਕ ਬੰਦੇ ਨੂੰ ਵੀ ਇਹਨਾਂ ਕਤਲਾਂ ਦੇ ਵਾਸਤੇ ਦੋਸ਼ੀ ਨਹੀਂ ਗਰਦਾਨਿਆ ਗਿਆ। ਤੇ ਪੰਜਾਬ ਦਾ ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਉਸ ਤੋਂ ਬਾਅਦ ਵੀ, 1978 ਦੀ ਗੱਲ ਕਰ ਰਿਹਾ ਮੈਂ, ਉਸ ਤੋਂ ਬਾਅਦ ਵੀ ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਉਹਨੂੰ ਚੀਫ ਮਿਨਿਸਟਰ ਬਣਾਇਆ। ਇੱਕ ਬੰਦਾ ਵੀ ਜੇ 1 ਘੰਟੇ ਦੀ ਸਜ਼ਾ ਨਹੀਂ ਭੁਗਤ ਸਕਿਆ, ਪੰਜਾਬ ਦਾ ਚੀਫ ਮਿਨਿਸਟਰ ਅੱਜ ਤੱਕ ਜਵਾਬ ਨਹੀਂ ਦੇ ਸਕਿਆ ਕਿ ਇਹ ਹੋਇਆ ਕੌਣ, ਆਖਰ ਉਹਨਾਂ 13 ਨੂੰ ਸ਼ਹੀਦ ਕੌਣ ਕਰ ਗਿਆ। ਇਹ ਸਵਾਲ ਉੱਥੇ ਦਾ ਉੱਥੇ ਖੜਾ ਹੈ। ਉਹੀ ਪ੍ਰਕਾਸ਼ ਸਿੰਘ ਬਾਦਲ 40 ਸਾਲ ਬਾਅਦ 2015 ਵਿੱਚ ਵੀ ਚੀਫ ਮਿਨਿਸਟਰ ਹੈ ਤੇ ਬਹਿਬਲ ਕਲਾਂ ਤੁਹਾਡੇ ਸਿੱਖਾਂ ਦੀਆਂ ਫਿਰ ਲਾਸ਼ਾਂ ਪਈਆਂ। ਕਿ ਤੁਸੀਂ ਇਹ ਗੱਲਾਂ ਵਿਚਾਰਨਾ, ਆਪਾਂ ਨੂੰ ਇਹ ਗੱਲਾਂ ਵਿਚਾਰਨੀਆਂ ਨਹੀਂ ਸੀ ਚਾਹੀਦੀਆਂ ਕਿ ਬਾਰ-ਬਾਰ ਇੱਕ ਬੰਦੇ ਨੂੰ ਅਸੀਂ ਚੀਫ ਮਿਨਿਸਟਰ ਬਣਾ ਰਹੇ ਹਾਂ, ਉਹਨਾਂ ਦੇ ਐਮਐਲਏ ਬਣਾ ਰਹੇ ਹਾਂ। ਇਹ ਤਾਂ ਖੇਡ ਖੇਡੀ ਜਾ ਰਹੇ ਨੇ। ਕਦੇ ਅਮਰਿੰਦਰ ਸਿੰਘ ਆ ਗਿਆ, ਕਦੇ ਪ੍ਰਕਾਸ਼ ਸਿੰਘ ਆ ਗਿਆ, ਕਦੇ ਅਮਰਿੰਦਰ ਸਿੰਘ। 50 ਸਾਲ ਇਹਨਾਂ ਨੇ ਸਾਨੂੰ ਲੁੱਟਿਆ, ਕੁੱਟਿਆ ਤੇ ਜਲੀਲ ਕੀਤਾ। ਇਹ ਵੱਡੀ ਸੱਚਾਈ ਹੈ ਜਿਸ ਤੋਂ ਪੰਜਾਬ ਕਦੇ ਇਤਿਹਾਸ ਵਿੱਚ ਮੁਨਕਰ ਨਹੀਂ ਹੋ ਸਕਦਾ। 50 ਸਾਲ ਥੋੜੇ ਨਹੀਂ ਹੁੰਦੇ, ਜਿਹਦੇ ਚੋਂ 40 ਸਾਲ ਤਾਂ, 43ਵਾਂ ਸਾਲ ਤਾਂ ਮੈਨੂੰ ਲੱਗਿਆ। 1981 ਚ ਮੈਂ ਸੰਤ ਜਰਨੈਲ ਸਿੰਘ ਨੂੰ ਮਿਲਿਆ ਤੇ ਅੱਜ 2024 ਹੈ। ਜੋ ਸੰਤ ਜਰਨੈਲ ਸਿੰਘ ਸਮਝਾ ਕੇ ਗਿਆ ਸੀ, ਉੱਥੇ ਹੀ ਅੱਜ ਖੜਾ। ਜੇ ਮੈਨੂੰ ਕੁਝ ਨਹੀਂ ਹੁੰਦਾ ਤਾਂ ਹੋਰਾਂ ਨੂੰ ਵੀ ਕੁਝ ਨਹੀਂ ਹੋਣਾ ਸੀ।
ਅੱਜ ਪੰਜਾਬ ਦਾ ਉਹ ਨੌਜਵਾਨ ਜਿਹੜਾ ਕਦੇ 2 ਸਾਲ ਪਹਿਲਾਂ ਇਹਨਾਂ ਤਿੰਨਾਂ ਪਾਰਟੀਆਂ ਨੂੰ ਨਕਾਰ ਕੇ, ਬਾਦਲ, ਭਾਜਪਾ, ਕਾਂਗਰਸ ਨਕਾਰ ਕੇ ਇੱਕ ਨਵੀਂ ਸੋਚ ਵੱਲ ਵਧਿਆ, ਇੱਕ ਵਿਸ਼ਵਾਸ ਨਾਲ ਵਧਿਆ ਕਿ ਸ਼ਾਇਦ ਇੱਕ ਐਸੀ ਧਿਰ ਲਿਆਂਦੀ ਜਾਵੇ, ਇਹਨਾਂ ਤਿੰਨਾਂ ਤੋਂ ਅਲੱਗ ਹੋਵੇ, ਤਾਂ ਹੋ ਸਕਦਾ ਪੰਜਾਬ ਦਾ ਕੋਈ ਭਲਾ ਹੋ ਜਾਵੇ। ਇਸ ਸੋਚ ਦੇ ਨਾਲ ਪੰਜਾਬ ਦਾ ਮੇਰਾ ਬੱਚਾ ਤੁਰਿਆ ਜ਼ਰੂਰ। ਸਾਡਾ ਸ਼ਿਕਵਾ ਉਦੋਂ ਵੀ ਸੀ, ਅੱਜ ਵੀ ਹੈ, ਪਰ ਇਹ ਸ਼ਿਕਵਾ ਬਹੁਤੀ ਦੇਰ ਰਹਿਣ ਨਹੀਂ ਦਿੱਤਾ। ਅੱਜ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਉਹਨਾਂ ਨੇ ਸਮਝ ਲਿਆ ਕਿ ਜੇ ਤਿੰਨ ਗਲਤ ਸੀ ਅਸੀਂ ਪਾਸੇ ਕਰਤੇ, ਜਿਹੜਾ ਚੌਥਾ ਲਿਆਂਦਾ ਉਹ ਵੀ ਉਹਨਾਂ ਵਰਗਾ ਹੀ ਨਿਕਲਿਆ। ਇਸ ਕਰਕੇ ਹੁਣ ਤਿੰਨ ਨਹੀਂ, ਚਾਰ ਨੂੰ ਗਲਤ ਮੰਨਣਾ ਚਾਹੀਦਾ ਹੈ। ਇਹ ਅੱਜ ਪੰਜਾਬ ਦਾ ਨੌਜਵਾਨ ਫੈਸਲਾ ਕਰ ਚੁੱਕਾ ਹੈ। ਜਿੰਨਾ ਅਸੀਂ ਪਿੰਡਾਂ ਵਿੱਚ ਹੁਣ ਜਾ ਰਹੇ ਹਾਂ, ਪਿਛਲੇ 20 ਦਿਨ ਤੋਂ, 25 ਦਿਨ ਤੋਂ ਮੈਂ ਜਾ ਰਿਹਾ, ਤੇ ਜਿਹੜਾ ਰਿਸਪੌਂਸ ਅੱਜ ਮੈਨੂੰ ਉਹਨਾਂ ਨੌਜਵਾਨਾਂ ਦਾ ਮਿਲ ਰਿਹਾ ਹੈ ਜਿਨ੍ਹਾਂ ਦਾ 2 ਸਾਲ ਪਹਿਲਾਂ ਸਾਡੇ ਵੱਲੋਂ ਮੂੰਹ ਮੁੜ ਗਿਆ ਸੀ, ਤਾਂ ਮੈਨੂੰ ਵਿਸ਼ਵਾਸ ਹੈ ਕਿ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਰ ਇਹ ਮੇਰੇ ਬੱਚੇ ਤਾਂ, ਇਹਨਾਂ ਨੇ ਤਾਂ ਸ਼ਾਮ ਪੈਣ ਨਹੀਂ ਦਿੱਤੀ। ਇਹਨਾਂ ਨੇ ਕੋਈ 10 ਸਾਲ ਨਹੀਂ ਬਿਤਾਏ, ਇਹਨਾਂ ਨੇ ਕੋਈ 20 ਸਾਲ ਨਹੀਂ ਬਿਤਾਏ, ਕੇਵਲ 2 ਸਾਲ ਬਾਅਦ ਹੁਣ ਇਹ ਅਸਲ ਥਾਂ ਤੇ ਆਏ ਨੇ ਕਿ ਸਾਡੀ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹ ਕੇ ਮੈਂ ਕਹਿ ਰਿਹਾ, ਸਾਡੀ 40 ਸਾਲ ਦੀ ਘਾਲਣਾ ਅੱਜ ਸਾਡੇ ਬੱਚਿਆਂ ਨੇ ਸਮਝ ਲਈ ਕਿ ਜੇ ਤਿੰਨ ਧਿਰਾਂ ਨੇ ਪੰਜਾਬ ਨਾਲ ਇਮਾਨਦਾਰੀ ਨਾਲ ਕੋਈ ਵੀ ਕੰਮ ਨਹੀਂ ਕੀਤਾ, ਚੌਥੀ ਧਿਰ ਵੀ ਉਹਨਾਂ ਵਰਗੀ ਹੋ ਗਈ, ਤਾਂ ਸਾਨੂੰ ਉਸ ਧਿਰ ਵੱਲ ਮੁੜਨਾ ਚਾਹੀਦਾ ਹੈ ਜਿਹੜੀ ਧਿਰ 40 ਸਾਲ ਤੋਂ ਬਰਕਰਾਰ ਖੜ੍ਹੀ ਹੈ, ਨਾ ਡੋਲੀ ਹੈ, ਨਾ ਵਿਕੀ ਹੈ ਤੇ ਨਾ ਘਰੇ ਬੈਠੀ ਹੈ। ਇਹ ਤਿੰਨੇ ਗੱਲਾਂ ਸਾਡੀ ਪਾਰਟੀ ਚੋਂ ਦੇਖੀਆਂ ਜਾ ਸਕਦੀਆਂ ਨੇ। ਤੇ ਸਭ ਤੋਂ ਵੱਡੀ ਗੱਲ, ਅੱਜ ਦੇ ਟਾਈਮ ਦੀ ਪੰਜਾਬ ਦੀ ਮੁੱਖ ਲੋੜ ਕੀ ਹੈ? ਪੰਜਾਬ ਦੀ ਮੁੱਖ ਲੋੜ ਹੈ ਨਸ਼ੇ ਤੋਂ ਨਿਜਾਤ। ਨਸ਼ੇ ਤੋਂ 25 ਸਾਲ ਤੋਂ ਜਿੰਨੀਆਂ ਵੀ ਸਰਕਾਰਾਂ ਬਦਲੀਆਂ ਨੇ, ਅੱਜ ਵਾਲੀ ਵੀ, ਉਹਨਾਂ ਨੇ ਕਦੇ ਨਸ਼ੇ ਨੂੰ ਬੰਦ ਕਰਨ ਬਾਰੇ, ਘਟਾਉਣ ਬਾਰੇ ਕੋਈ ਸਿੰਸੀਅਰ ਉੱਦਮ ਨਹੀਂ ਕੀਤਾ। ਪਰ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ, ਸਾਡੇ ਵਿਰੋਧੀ ਵੀ ਕਹਿੰਦੇ ਨੇ, ਕਦੇ ਪੁੱਛ ਕੇ ਦੇਖਿਓ, ਤੁਸੀਂ ਆਮ ਹੋ, ਸਾਨੂੰ ਤਾਂ ਭਾਵੇਂ ਉਹ ਨਹੀਂ ਦੱਸਣਗੇ, ਅਸੀਂ ਧਿਰ ਹਾਂ, ਤੁਹਾਨੂੰ ਜ਼ਰੂਰ ਦੱਸਣਗੇ। ਕਦੇ ਕਿਸੇ ਚਾਰਾਂ ਪਾਰਟੀਆਂ ਵਾਲੇ ਨੂੰ ਪੁੱਛ ਕੇ ਦੇਖਿਓ ਕਿ ਨਸ਼ਿਆਂ ਦਾ ਬੜਾ ਦੋਸ਼ ਲੱਗ ਰਿਹਾ ਜੀ, ਸਾਰੇ ਲੋਕ ਨਸ਼ਾ ਵੰਡਦੇ ਨੇ, ਕੀ ਮਾਨ ਦਲ ਵਾਲੇ ਵੀ ਵੰਡਦੇ ਨੇ? ਇਹ ਪੁੱਛਿਓ ਤੁਸੀਂ ਕਦੇ ਆਇਆਂ ਨੂੰ, ਤਾਂ ਉਹ ਇਹ ਗੱਲ ਕਹਿ ਕੇ ਜਾਣਗੇ, ਭਾਵੇਂ ਇਹ ਲੋਕ ਜਿਹਾ ਜੇ ਮਰਜ਼ੀ ਨੇ, ਪਰ ਇਹਨਾਂ ਨੇ ਕਦੇ ਨਸ਼ਾ ਨਹੀਂ ਵੰਡਿਆ।
ਇਹ ਸਾਡੀ ਕ੍ਰੈਡੀਬਿਲਟੀ ਹੈ, ਇਹ ਸਾਡੀ ਪ੍ਰਮਾਣਿਕਤਾ ਹੈ ਕਿ ਸਾਡੇ ਵਿਰੋਧੀ ਵੀ ਕਹਿੰਦੇ ਨੇ ਕਿ ਇਸ ਪਾਰਟੀ ਨੇ ਕਦੇ ਨਸ਼ਾ ਵੰਡ ਕੇ ਰਾਜ ਸਿੰਘਾਸਨ ਹਾਸਲ ਨਹੀਂ ਕੀਤਾ। ਸਾਨੂੰ ਵੀ ਰਾਜ ਕਰਨਾ ਆਉਂਦਾ ਹੈ ਪੁੱਠੇ ਤਰੀਕੇ, ਪਰ ਜੇ ਪੁੱਠੇ ਤਰੀਕੇ ਨੂੰ ਮਾਨਤਾ ਹੀ ਦੇਣੀ ਸੀ ਤਾਂ ਫਿਰ ਡੀਆਈਜੀ ਦਾ ਅਹੁਦਾ ਕਿਉਂ ਛੱਡਦਾ ਤੇ ਮੈਂ ਪ੍ਰੋਫੈਸਰੀ ਕਿਉਂ ਛੱਡਦਾ? ਯੂਨੀਵਰਸਿਟੀ 'ਚ ਵਧੀਆ ਪੜ੍ਹਾਉਂਦਾ ਸੀ, ਮੇਰੇ ਮਿਸਿਜ ਵੀ ਯੂਨੀਵਰਸਿਟੀ 'ਚ ਪੜ੍ਹਾ ਸਕਦੇ ਸੀ, ਅੱਗੋਂ ਉਹਨਾਂ ਨੇ ਵੀ ਆਉਣਾ ਸੀ। ਅਸੀਂ ਦੋਨੋਂ ਐਮਫਿਲ ਉਹ ਦਿੱਲੀ ਯੂਨੀਵਰਸਿਟੀ ਤੋਂ ਕਰਕੇ ਆਏ ਸੀ, ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤਾ ਸੀ। ਮੈਂ ਤਾਂ ਲੱਗ ਗਿਆ ਸੀ, 6.5 ਸਾਲ 7 ਸਾਲ ਮੈਂ ਸਰਵਿਸ ਕੀਤੀ ਆ। ਜਦੋਂ ਮਾਨ ਸਾਹਿਬ ਨੇ ਕਿਹਾ ਕਿ ਜੋ ਪੰਜਾਬ ਤੇ ਸਿੱਖਾਂ ਦੇ ਹਾਲਾਤ ਨੇ, ਹੁਣ ਤੁਹਾਨੂੰ ਫੁੱਲ ਟਾਈਮ ਪਾਰਟੀ 'ਚ ਕੰਮ ਕਰਨਾ ਪਏਗਾ, ਤਾਂ 98 'ਚ ਮੈਂ ਇੱਕ ਮਿੰਟ ਨਹੀਂ ਲਾਇਆ ਤੇ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ। ਮੈਨੂੰ ਵੀ ਤਾਂ ਚੰਗਾ ਲੱਗਦਾ ਸੀ, 1.5 ਲੱਖ ਰੁਪਇਆ ਮੇਰੀ ਵੀ ਤਨਖਾਹ ਹੁੰਦੀ। ਹਾਂ, ਹੁਣ ਮੈਂ ਜ਼ਰੂਰ ਰਿਟਾਇਰ ਹੋ ਜਾਣਾ ਸੀ 2 ਸਾਲ ਪਹਿਲਾਂ, ਪਰ ਮੈਨੂੰ ਇਹੋ ਜਿਹੀਆਂ ਮੁਸ਼ਕਲਾਂ ਤਾਂ ਨਹੀਂ ਆਉਣੀਆਂ ਸੀ ਜਿਹੜੀਆਂ ਮੈਨੂੰ ਜ਼ਿੰਦਗੀ 'ਚ ਆਈਆਂ। ਪਰ ਉਹ ਆਈਆਂ ਕਿਹਦੇ ਕਰਕੇ? ਜਿਨ੍ਹਾਂ ਕਰਕੇ ਆਈਆਂ, ਉਹਨਾਂ ਨੇ ਸਾਨੂੰ ਬਹੁਤ ਹੀ ਨਿਗੁਣਾ ਸਮਝਿਆ, ਬਹੁਤ ਪਿੱਛੇ ਸੁੱਟਿਆ। ਪਰ ਮੈਂ ਤੁਹਾਡੇ ਨਾਲ ਇਹ ਗੱਲ ਕਰਕੇ ਜਾਣਾ ਚਾਹੁੰਦਾ ਕਿ ਅੱਜ ਨੌਜਵਾਨੋ ਉੱਠੇ ਹੋ, ਸਾਡੇ ਜਾਣ ਤੋਂ ਬਾਅਦ ਵੀ ਇਸੇ ਲਾਈਨ ਤੇ ਉੱਠ ਕੇ ਰਹੋ, ਕਿਉਂਕਿ ਪੰਜਾਬ ਦਾ ਭਵਿੱਖ ਤੁਹਾਡੇ ਹੱਥਾਂ 'ਚ ਹੈ। ਅਸੀਂ ਹੁਣ ਕੁਝ ਦਿਨਾਂ ਦੇ ਪ੍ਰਾਹੁਣੇ ਹਾਂ, ਸਾਲ ਰਹਿ ਜਾਈਏ, 10 ਸਾਲ ਰਹਿ ਜਾਈਏ, 5 ਸਾਲ ਰਹਿ ਜਾਈਏ, 20 ਸਾਲ ਰਹਿ ਜਾਈਏ, ਇਹ ਪਾਤਸ਼ਾਹ ਨੂੰ ਪਤਾ ਹੈ। ਪਰ ਜਿਹੜਾ ਇੱਕ ਕੁਦਰਤ ਦਾ ਵਿਧਾਨ ਹੈ, ਜਿਹਨੇ ਇੱਕ ਵਾਰੀ ਅਗਲੀ ਉਮਰ 'ਚ ਚਲੇ ਜਾਣਾ ਹੈ, ਵੱਧ ਉਮਰ 'ਚ ਆ ਜਾਣਾ ਹੈ, ਫਿਰ ਉਹਨੇ ਚਲੇ ਵੀ ਜਾਣਾ ਹੈ। ਪਰ ਸਾਡੇ ਜਾਇਆਂ ਦਾ ਸਾਨੂੰ ਕੋਈ ਮਲਾਲ ਨਹੀਂ ਹੋਏਗਾ ਜੇ ਸਾਡੀ ਅਗਲੀ ਪੀੜ੍ਹੀ ਇਹ ਜ਼ਿੰਮੇਵਾਰੀ ਸਾਂਭ ਲਊਗੀ। ਤੇ ਅੱਜ ਜਿਹੜੀ ਲੋੜ ਹੈ, ਜਿਹੜਿਆਂ ਬਾਦਲਾਂ ਕਾਂਗਰਸ ਨੇ, ਭਾਜਪਾ ਨੇ, ਹੁਣ ਆਪ ਵੀ ਸ਼ਾਮਲ ਹੋ ਗਈ, ਇਹਨਾਂ ਨੇ ਜੋ ਪਿੱਛੇ ਸਾਡੇ ਨਾਲ ਕੀਤਾ, ਉਹਨਾਂ ਨੇ ਅੱਜ ਵੀ ਪ੍ਰਗਟ ਕਰਤਾ ਕਿ ਅਸੀਂ ਪੰਜਾਬ ਦੇ ਨੌਜਵਾਨ ਦੇ ਹੱਕ 'ਚ ਨਹੀਂ ਆ। ਉਹ ਕਿਵੇਂ ਕੀਤਾ ਕਿ ਪੰਜਾਬ ਸਰਕਾਰ ਨੇ ਨਜਾਇਜ਼ ਕੇਸ ਪਾ ਕੇ ਸਾਡਾ ਨੌਜਵਾਨ ਤੇ ਉਹਦੇ ਸਾਥੀ ਡਿਬਰੂਗੜ੍ਹ ਦੀ 3000 ਕਿਲੋਮੀਟਰ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ। ਅੱਜ ਸਮਾਂ ਆਇਆ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਵਾਂਗ ਜਿਤਾ ਕੇ, MP ਬਣਾ ਕੇ ਉਹਨਾਂ ਨੂੰ ਜੇਤੂ ਅੰਦਾਜ਼ ਦੇ ਵਿੱਚ ਬਾਹਰ ਲਿਆਵਾਂਗੇ। ਤਾਂ ਉਹ ਬਾਦਲ ਸਭ ਤੋਂ ਪਹਿਲਾਂ ਉੱਠਿਆ ਤੇ ਉੱਠ ਕੇ ਕਿਹਾ ਕਿ ਅਸੀਂ ਵਿਰਸਾ ਸਿੰਘ ਵਲਟੋਹਾ ਖੜਾਵਾਂਗੇ, ਭਾਵ ਕਿ ਅਸੀਂ ਅਮਰਿੰਦਰ, ਕੀ ਨਾਂ ਹੈ, ਅੰਮ੍ਰਿਤਪਾਲ ਸਿੰਘ ਜੀ ਨੂੰ ਜਿੱਤਣ ਨਹੀਂ ਦੇਵਾਂਗੇ। ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੋਣਾ ਚਾਹੀਦਾ ਜੋ ਉਹਨਾਂ ਨੇ ਨੈਰੇਟਿਵ ਅੱਜ ਸੁੱਟਿਆ, ਉਹ ਕੀ ਚਾਹੁੰਦੇ ਨੇ? ਉਹ ਆਪਣੀ 40 ਸਾਲ ਦੀ ਬੇਈਮਾਨੀ ਨੂੰ ਅੱਗੇ ਤੋਂ ਵੀ ਕੰਟੀਨਿਊ ਰੱਖਣਾ ਚਾਹੁੰਦੇ ਨੇ, ਲਗਾਤਾਰਤਾ ਦੇਣਾ ਚਾਹੁੰਦੇ ਨੇ। ਪਰ ਪੰਜਾਬ, ਇਸੇ ਪੰਜਾਬ ਨੇ ਇੱਕ ਵਾਰ 1999 ਚ ਇਹਨਾਂ ਸਾਰੀਆਂ ਸੋ ਕਾਲਡ ਵੱਡੀਆਂ ਤਾਕਤਾਂ ਨੂੰ, ਕਰਪਟ ਤਾਕਤਾਂ ਨੂੰ ਮੂੰਹ ਦੀ ਖਵਾਈ ਸੀ, ਜਦੋਂ ਸਾਰੇ ਪੰਜਾਬ 'ਚ ਕੇਵਲ ਇੱਕ ਸੋਚ ਦੇ ਬੰਦੇ ਜਿੱਤੇ ਸੀ। ਅੱਜ ਵੀ ਉਹੀ ਹੋਏਗਾ। ਅਸੀਂ 13 ਥਾਵਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਮੈਂਬਰ ਪਾਰਲੀਮੈਂਟ ਖੜਾਏ ਨੇ ਪੰਜਾਬ ਸਾਰੇ 'ਚ, ਜਿਹਦੇ 'ਚੋਂ ਅੰਮ੍ਰਿਤਪਾਲ ਸਿੰਘ ਜੀ ਤੇ ਲੱਖੇ ਸਿਧਾਣਾ ਦੀ ਅਸੀਂ ਸਪੋਰਟ ਕਰ ਰਹੇ ਹਾਂ। 11 ਬੰਦੇ ਪਾਰਟੀ ਟਿਕਟ ਤੇ ਲੜ ਰਹੇ ਨੇ, ਭਾਵ ਕਿ 13 ਦੇ 13। ਅਸੀਂ ਇਹ ਸਮਝਦੇ ਹਾਂ ਅੱਜ ਕਿ ਜੇ ਪੰਜਾਬ ਦੇ ਲੋਕ ਜਿਵੇਂ ਨੌਜਵਾਨ ਤੁਰੇ ਨੇ, ਸਾਨੂੰ ਸਾਥ ਦੇਣਗੇ, ਤਾਂ 13 MP ਭਾਵ ਪੰਜਾਬ ਪਾਰਲੀਮੈਂਟ ਦੇ ਵਿੱਚ ਬੈਠ ਸਕਦਾ ਹੈ। ਇਹ ਅੱਜ ਦੇ ਸਮੇਂ ਦੀ ਮੰਗ ਵੀ ਹੈ ਤੇ ਜੋ ਦਿਸ ਰਿਹਾ ਹੈ ਉਹ ਵੀ ਉਸ ਪਾਸੇ ਵੱਲ ਨੂੰ ਜਾ ਰਿਹਾ ਹੈ। ਸੋ ਤੁਹਾਨੂੰ ਸਨਿਮਰ ਬੇਨਤੀ ਕਰਦਾ, ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰੋ ਤੇ ਅੱਗੇ ਤੋਂ ਆਪਣਾ ਭਵਿੱਖ ਆਪ ਉਸਾਰੋ। ਆਪਣੇ ਭਵਿੱਖ ਲਈ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਕਦੇ ਬੈਠਿਓ ਵਿਹਲੇ ਟਾਈਮਾਂ 'ਚ ਸਾਡੀ ਪਾਰਟੀ ਦੇ ਬੰਦਿਆਂ ਨਾਲ, ਮੇਰੇ ਨਾਲ ਬੈਠਿਓ, ਹੋਰਾਂ ਨਾਲ ਬੈਠਿਓ, ਪੁੱਛਿਓ 1984 ਤੋਂ ਬਾਅਦ ਜਿਹੜੇ ਆ 40 ਵਰੇ ਬੀਤੇ ਨੇ, ਕਦੋਂ ਕਦੋਂ ਤੁਹਾਡੇ ਤੇ ਕੀ ਕੀ ਮੁਸ਼ਕਲ ਆਈ ਸੀ ਤੇ ਉਸ ਵਕਤ ਤੁਸੀਂ ਕੀ ਸੋਚਦੇ ਸੀ ਤੇ ਕੀ ਸੋਚ ਕੇ ਤੁਸੀਂ ਘਰੇ ਨਹੀਂ ਬੈਠੇ। ਲਗਾਤਾਰ ਇਸ ਜੰਗੇ ਆਜ਼ਾਦੀ ਦੇ ਵਿੱਚ ਪੀਰੀਅਡ ਦੇ ਵਿੱਚ ਸ਼ਾਮਲ ਹੋਈਏ, ਤਾਂ ਜੋ ਪੰਜਾਬ ਨੂੰ ਫਿਰ ਉੜਤਾ ਪੰਜਾਬ ਦਾ ਖਿਤਾਬ ਨਾ ਸੁਣਨਾ ਪਵੇ। ਪੰਜਾਬ ਨੂੰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਹ ਸੁਣਨਾ ਪਵੇ। ਇਹ ਗੱਲ ਕੋਈ ਅੱਜ ਦੀ ਨਹੀਂ, 1925, ਅੱਜ ਤੋਂ 100 ਸਾਲ ਪਹਿਲਾਂ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜੇ 100 ਸਾਲ ਪਹਿਲਾਂ ਪ੍ਰੋਫੈਸਰ ਪੂਰਨ ਸਿੰਘ ਜੋ ਕਹਿੰਦਾ, ਅੱਜ ਵੀ ਤੁਸੀਂ ਉਹੀ ਹੋ, ਤੁਸੀਂ ਉਹਨਾਂ ਪੁਰਖਿਆਂ ਦੀ ਹੀ ਔਲਾਦ ਹੋ, ਅਸੀਂ ਵੀ ਸਾਰੇ। ਤੇ ਸਾਨੂੰ ਆਪਣੇ ਗੁਰਾਂ ਤੇ ਮਾਣ ਕਰਦਿਆਂ ਹੋਇਆਂ ਇੱਕ ਧਰਮ ਪੱਖੀ, ਕੌਮ ਪੱਖੀ, ਮਨੁੱਖਤਾ ਪੱਖੀ ਸਿਆਸਤ ਕਰਨੀ ਪਏਗੀ, ਜਿਹਦੇ ਨਾਲ ਸਾਡੀਆਂ ਨਸਲਾਂ ਵੀ ਬਚ ਸਕਣ, ਸਾਡੀਆਂ ਫਸਲਾਂ ਵੀ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।